ਹਾਂ ਦੋਸਤੋ, ਜਿਹੜੀ ਮੈਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਲੱਗਿਆ ਵਾਂ, ਬੜੀ ਮੈਨੂੰ ਇਸ ਵੀਡੀਓ ਨੇ, ਇਸ ਗੱਲ ਨੇ ਬੜਾ ਅੰਦਰ ਤੱਕ ਮੇਰੇ ਸੱਟ ਮਾਰੀ। ਮੈਂ ਪਰਸੋਂ ਚੌਥੇ ਦੀ ਗੱਲ ਆ, 3-4 ਦਿਨ ਪਹਿਲਾਂ ਦੀ, ਮੈਨੂੰ ਇੱਕ ਕਿਸੇ ਮਿੱਤਰ ਪਿਆਰੇ ਦਾ ਫੋਨ ਆ ਗਿਆ ਕਿ ਯਾਰ, ਮੇਰੇ ਕਿਸੇ ਦੋਸਤ ਦੇ ਬੱਚੇ ਨੇ ਫੋਨ ਲੈਣਾ ਵਾ, ਤੂੰ ਉਸ ਮੋਬਾਈਲਾਂ ਵਾਲੀ ਦੁਕਾਨ ਤੇ ਜਾ, ਉਹਨਾਂ ਨੂੰ ਇੱਕ ਵਧੀਆ ਸਸਤਾ ਫੋਨ ਦਵਾ ਦੇ। ਜੇ ਉਹ ਕਹਿੰਦੇ ਜੋ ਕੁਛ ਨਾ ਕੁਛ ਜੀ ਉਧਾਰ ਸੁਧਾਰ ਕਰਦੇ ਹੋਏ ਤਾਂ ਕਰਵਾ ਦੀਂ, ਕੋਈ ਨਹੀਂ, ਆਪਾਂ ਪੈਸੇ ਦੇ ਦਿਆਂਗੇ। ਮੈਂ ਨਾਲ ਦੀ ਨਾਲ ਹੀ 5-7 ਮਿੰਟ ਬਾਅਦ ਉਸ ਦੁਕਾਨ ਤੇ ਚਲਿਆ ਜਾਂਦਾ ਵਾਂ। ਮੈਨੂੰ ਉਹ ਦੁਕਾਨਦਾਰ ਤੋਂ ਪਤਾ ਲੱਗਦਾ ਵਾ ਕਿ ਜਿਹੜਾ ਬੱਚੇ ਫੋਨ ਲੈ ਰਹੇ ਆ, ਇਹ ਆਈਫੋਨ 16 ਲੈ ਰਹੇ ਆ, ਜਿਹੜਾ ਨਵਾਂ ਲੇਟੈਸਟ ਆਇਆ ਹੋਇਆ। ਲਗਭਗ ਉਹਦੀ 1.5 ਲੱਖ ਦੇ ਨੇੜੇ ਤੇੜੇ ਦੀ ਕੀਮਤ ਸੀਗੀ। ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ, ਯਾਰ, ਤੁਸੀਂ ਇਹ ਇੰਨਾ ਮਹਿੰਗਾ ਫੋਨ ਕਿਵੇਂ ਸੋਚ ਰਹੇ ਹੋ? ਉਹ ਕਹਿੰਦੇ, ਯਾਰ, ਮੇਰੇ ਬੱਚੇ ਨੇ ਲੈਣਾ। ਮੈਂ ਕਿਹਾ, ਕਿਹੜੀ ਕਲਾਸ 'ਚ ਪੜ੍ਹਦਾ ਬੱਚਾ? ਕਹਿੰਦੇ, 10ਵੀਂ ਦੇ ਪੇਪਰ ਦਿੱਤੇ ਆ। ਮੈਂ ਕਿਹਾ, ਬੜੀ ਗਲਤ ਕੰਮ ਕਰ ਰਹੇ ਹੋ ਤੁਸੀਂ। ਫਿਰ ਮੈਂ ਉਹਦੇ ਫਾਦਰ ਨੂੰ ਪੁੱਛਿਆ, ਮੈਂ ਕਿਹਾ, ਤੁਸੀਂ ਕੀ ਕੰਮ ਕਰਦੇ ਹੋ? ਕਹਿੰਦੇ, ਜੀ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਸਿਕਿਉਰਟੀ ਗਾਰਡ ਆ। ਮੈਂ ਕਿਹਾ, ਕਿੰਨੀ ਸੈਲਰੀ ਹੈ? ਕਹਿੰਦੇ, 14,000 ਰੁਪਈਆ। ਮੈਂ ਕਿਹਾ, ਯਾਰ, 14,000 ਰੁਪਈਆ ਤੁਹਾਡੀ ਸੈਲਰੀ ਲੈ ਰਹੇ ਹੋ ਤੁਸੀਂ, 1.5 ਲੱਖ ਰੁਪਏ ਦਾ ਫੋਨ ਕਿਵੇਂ ਬੱਚੇ ਨੂੰ ਲੈ ਕੇ ਦੇ ਰਹੇ ਹੋ? ਉਹ ਕਹਿੰਦਾ, ਯਾਰ, ਬੱਚਾ ਜਿੱਦ ਕਰ ਰਿਹਾ ਸੀ ਜਵਾਕਾਂ ਦੇ ਮਗਰ ਲੱਗ ਕੇ, ਆਪਦੇ ਦੋਸਤਾਂ ਦੇ ਮਗਰ ਲੱਗ ਕੇ। ਮੈਂ ਕਿਹਾ, ਤੁਸੀਂ ਉਹਨਾਂ ਵੱਡਿਆਂ ਘਰਾਂ ਦੀ ਰੀਸਾਂ ਕਰਨੀਆਂ ਛੱਡੋ, ਕੋਸ਼ਿਸ਼ ਕਰੋ 10,000 ਰੁਪਏ ਵਾਲਾ ਇਹਨੂੰ ਵਧੀਆ ਫੋਨ ਲੈ ਦਿਓ, ਇਹਦਾ ਕੰਮ ਚੱਲਦਾ ਹੋ ਜਾਊਗਾ। ਉਹ ਬਈ ਮੁੰਡਾ ਕਹਿੰਦਾ, ਨਹੀਂ ਜੀ, ਮੈਂ ਤਾਂ ਆਈਫੋਨ 16 ਹੀ ਲੈਣਾ ਵਾ। ਕਮਾਲ ਹੋ ਗਈ। ਮੈਂ ਕਿਹਾ, ਯਾਰ, ਤੇਰੇ ਫਾਦਰ ਕਮਾਉਂਦਾ ਕਿੰਨੇ ਆ? ਕਹਿੰਦਾ, 14,000 ਰੁਪਈਆ। ਮੈਂ ਕਿਹਾ, ਤੂੰ ਕਿਸ਼ਤਾਂ ਕਿੱਥੋਂ ਭਰ ਲਓਗੇ? ਮੈਂ ਦੁਕਾਨਦਾਰ ਨੂੰ ਪੁੱਛਿਆ, ਮੈਂ ਕਿਹਾ, ਯਾਰ, ਲੋਨ ਕਰਦੇ ਇਹਨਾਂ ਦਾ? ਕਹਿੰਦੇ, ਬਾਈ, ਇਹਨਾਂ ਦਾ ਸਿਬਲ ਸਕੋਰ ਹੈ ਨਹੀਂਗਾ, ਇਹਨਾਂ ਦਾ ਲੋਨ ਨਹੀਂ ਹੋ ਰਿਹਾ। ਮੈਂ ਕਿਹਾ, ਹੁਣ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ, ਅਸੀਂ ਇਦਾਂ ਦਾ ਕੋਈ ਬੰਦਾ ਲੱਭਦੇ ਆਂ, ਉਹਦਾ ਫਾਦਰ ਕਹਿੰਦਾ ਮੈਨੂੰ, ਕਿ ਜਿਹੜਾ ਆਪਦੇ ਨਾਂ ਤੇ ਲੋਨ ਕਰਵਾ ਲਵੇ ਤੇ ਸਾਡੇ ਬੱਚੇ ਨੂੰ ਆਈਫੋਨ ਲੈ ਕੇ ਦੇ ਦੇਵੇ। ਮੈਂ ਸਾਫ਼ ਜਿਹੀ ਗੱਲ ਉਹਨਾਂ ਨੂੰ, ਕੌੜੇ ਵੀ ਸ਼ਬਦ ਲੱਗੇ ਹੋਣਗੇ ਮੇਰੇ, ਉਹਨਾਂ ਨੂੰ ਮੈਂ ਇਹ ਗੱਲ ਕਹਿਤੀ, ਮੈਂ ਕਿਹਾ, ਯਾਰ, ਤੁਹਾਡੇ ਦਿਮਾਗ 'ਚ ਫਰਕ ਪਿਆ ਹੋਇਆ। ਕਿਹੜਾ ਭੜੂਆ ਹੋਊਗਾ ਤੁਹਾਨੂੰ ਜਿਹੜਾ 1.5 ਲੱਖ ਰੁਪਏ ਦਾ ਫੋਨ ਲੈ ਕੇ ਦੇ ਦੂਗਾ? 14,000 ਰੁਪਏ ਬਾਈ ਤੇਰੀ ਸੈਲਰੀ ਹੈ। ਕਹਿੰਦਾ, ਬਾਈ, 10,000 ਰੁਪਏ ਮੇਰੀ ਵਾਈਫ ਵੀ ਕਮਾ ਲੈਂਦੀ ਆ। ਮੈਂ ਕਿਹਾ, ਹੋਰ ਤੁਹਾਨੂੰ ਖਰਚਾ ਹੀ ਹੈ ਨਹੀਂ ਯਾਰ ਕਬੀਲਦਾਰੀ ਦੇ ਵਿੱਚ। ਮੈਂ ਕਿਹਾ, ਸਭ ਨੂੰ ਵੱਡੀ ਮੂਰਖਤਾ ਤੇਰੀ ਆ, ਤੂੰ ਜਿਹੜਾ ਆਪਦੇ ਬੱਚੇ ਨੂੰ ਇਹ ਨਹੀਂ ਦੱਸਿਆ ਕਿ ਪੁੱਤ, ਸਾਡੀ ਹੈਸੀਅਤ ਕਿੰਨੀ ਕੁ ਆ, ਅਸੀਂ ਕਿੰਨੇ ਕੁ ਮਹੀਨੇ ਦੇ ਪੈਸੇ ਕਮਾ ਰਹੇ ਹਾਂ, ਕਿੰਨਾ ਕੁ ਸਾਡਾ ਘਰ ਦਾ ਗੁਜ਼ਾਰਾ ਵਾ। ਦੂਜੇ ਨੰਬਰ ਤੇ ਮੈਂ ਕਿਹਾ, ਇਹ ਬੱਚੇ ਨੂੰ ਮੂਰਖ ਆ ਜਿਹੜਾ ਆਪਦੇ ਯਾਰਾਂ ਮਿੱਤਰਾਂ ਦੇ ਮਗਰ ਲੱਗ ਕੇ ਤੁਹਾਡੇ ਗਲ ਦੇ ਵਿੱਚ ਅੰਗੂਠਾ ਦੇਣ ਲੱਗਿਆ ਹੋਇਆ ਕਿ ਮੈਨੂੰ ਆਈਫੋਨ ਲੈ ਕੇ ਦਿਓ। ਇਸ ਬੱਚਾ ਕੀ ਪੜ੍ਹ ਲੂਗਾ, ਕੀ ਇਹ ਪੜ੍ਹ ਕੇ ਰੰਗ ਲਾ ਲੂਗਾ, ਜਿਹੜੇ ਨੂੰ ਇਸ ਚੀਜ਼ ਦੀ ਸਮਝ ਹੀ ਹੈ ਨਹੀਂ ਕਿ ਸਾਡਾ ਘਰ ਦੇ ਵਿੱਚ ਸਾਡਾ ਮਾਹੌਲ ਕੀ ਚੱਲ ਰਿਹਾ, ਸਾਡੇ ਘਰ ਦੇ ਵਿੱਚ ਸਾਡੇ ਹਾਲਾਤ ਕਿੱਦਾਂ ਦੇ ਆ। ਕੀ ਤੁਹਾਡੇ ਕੱਲ੍ਹ ਨੂੰ ਹਾਲਾਤ ਬਦਲ ਦੂਗਾ ਇਹ?
ਇਹ ਗੱਲਾਂ ਮੇਰੀਆਂ ਸ਼ਾਇਦ ਉਹਨਾਂ ਦੇ ਉੱਤੋਂ ਦੀ ਲੰਘੀਆਂ ਹੋਣਗੀਆਂ, ਕਿਉਂਕਿ ਜਿਹੜੇ ਬੰਦੇ ਨੂੰ ਇਦਾਂ ਦਾ ਜਨੂਨ ਸਵਾਰ ਹੋਇਆ ਹੋਵੇ, ਇਦਾਂ ਦਾ ਭੂਤ ਸਵਾਰ ਹੋਇਆ ਹੋਵੇ ਸਿਰ ਤੇ ਕਿ ਅਸੀਂ ਤਾਂ ਆਈਫੋਨ ਲੈਣਾ ਵਾ, ਅਸੀਂ ਤਾਂ ਅਮੀਰ ਆ, ਵੱਡੀਆਂ ਵੱਡੀਆਂ ਬੇਫਾਲਤੂ ਦੀਆਂ ਫੀਲਿੰਗਸ ਲੈ ਰਿਹਾ ਹੋਊਗਾ ਜਿਹੜਾ ਬੰਦਾ, ਉਹਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਹੁੰਦੀਆਂ। ਪਰ ਤੁਸੀਂ ਜੇ ਮੇਰੀ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਇਹ ਪਹਿਲੀ ਗੱਲ ਤਾਂ 10ਵੀਂ ਕਲਾਸ ਦੇ ਬੱਚੇ ਨੂੰ ਫੋਨ ਹੀ ਨਹੀਂ ਚਾਹੀਦਾ। ਜੇ ਲੈ ਕੇ ਦੇਣਾ ਵਾ ਤਾਂ ਉਹਨੇ ਆਪਦੀ ਹੈਸੀਅਤ ਮੁਤਾਬਕ ਲੈ ਦਿਓ। ਉਹਨੂੰ ਸਮਝਾਓ ਕਿ ਅਸੀਂ ਪੁੱਤ ਗੁਜ਼ਾਰਾ ਕਿਵੇਂ ਕਰਦੇ ਆ। ਇਹ ਗੱਲਾਂ ਜ਼ਰੂਰੀ ਨੇ। ਜੇ ਤੁਹਾਨੂੰ ਇਹ ਲੱਗਦਾ ਸਾਡਾ ਬੱਚਾ ਜਿੱਦ ਕਰ ਰਿਹਾ ਵਾ, ਉਹਦੀ ਜਿੱਦ ਦੇ ਪਿੱਛੇ ਵੀ ਕੁਛ ਨਾ ਕੁਛ ਯੋਗਦਾਨ ਤੁਹਾਡਾ ਹੀ ਆ, ਕਿਉਂਕਿ ਤੁਸੀਂ ਉਸ ਬੱਚੇ ਨੂੰ ਸਮਝਾ ਹੀ ਨਹੀਂ ਸਕੇ ਸਾਡੇ ਹਾਲਾਤ ਕਿੱਦਾਂ ਦੇ ਆ, ਅਸੀਂ ਰੋਟੀ ਕਿਵੇਂ ਖਾਂਦੇ ਆ, ਅਸੀਂ ਆਪਦੀ ਕਬੀਲਦਾਰੀ ਕਿਵੇਂ ਚਲਾ ਰਹੇ ਆ। ਕੋਸ਼ਿਸ਼ ਕਰੋ ਆਪਦੇ ਬੱਚਿਆਂ ਨੂੰ ਹਕੀਕਤ ਦੱਸੋ ਜਿਸ ਲੈਵਲ ਦੇ ਗਰਾਊਂਡ ਤੇ ਤੁਸੀਂ ਖੜੇ ਹੋ। ਮੇਰੀ ਇਹ ਵੀਡੀਓ ਕਈਆਂ ਨੂੰ ਕੌੜੀ ਜ਼ਰੂਰ ਲੱਗੀ ਹੋਊਗੀ, ਮਾੜੀ ਲੱਗੀ ਹੋਊਗੀ, ਪਰ ਤੁਸੀਂ ਆਪਦੇ ਬੱਚਿਆਂ ਨੂੰ ਜੇ ਸਹੀ ਆਪਦੇ ਹਾਲਾਤ ਨਹੀਂ ਦੱਸਦੇ, ਉਹ ਆਪਦਾ ਆਉਣ ਵਾਲਾ ਭਵਿੱਖ ਨਹੀਂ ਸਵਾਰ ਸਕਦੇ। ਇਹ ਵੀਡੀਓ ਮੇਰੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਕੰਮ ਦੀਆਂ ਗੱਲਾਂ ਕਰਦੇ ਰਹਿਣਾ ਹਮੇਸ਼ਾ। ਧੰਨਵਾਦ ਜੀ।